ਜਦੋਂ ਵੀ ਕੋਈ ਮੈਚ ਹੁੰਦਾ ਹੈ, ਵਰਲਡ ਕੱਪ ਹੁੰਦਾ ਹੈ, ਤਾਂ ਮਨੋਜ ਕਨੋਜੀਆ ਵੱਲੋਂ ਪਤੰਗਾਂ ਉੱਤੇ ਟੀਮ ਦੀਆਂ ਜਿਹੜੀਆਂ ਤਸਵੀਰਾਂ ਲਗਾ ਕੇ ਇੱਕ ਸ਼ੁਭ ਕਾਮਨਾਵਾਂ ਟੀਮ ਨੂੰ ਦਿੱਤੀਆਂ ਜਾਂਦੀਆਂ।
ਸਾਡੀ ਜਿਹੜੀ ਭਾਰਤ ਦੀ ਕ੍ਰਿਕਟ ਟੀਮ ਹੈ, ਬਹੁਤ ਅੱਛਾ ਪ੍ਰਦਰਸ਼ਨ ਕਰਕੇ ਸਾਰੇ ਮੈਚ ਲਗਾਤਾਰ ਜਿੱਤ ਕੇ ਅੱਜ ਫਾਈਨਲ ਦੇ ਮੁਕਾਮ 'ਤੇ ਪਹੁੰਚ ਚੁੱਕੀ ਹੈ। ਕਿ ਜਿਸ ਤਰ੍ਹਾਂ ਉਹਨਾਂ ਨੇ ਸਾਰੇ ਮੁਕਾਬਲੇ ਅੱਛੇ ਜਿੱਤੇ ਨੇ, ਉਸ ਤਰ੍ਹਾਂ ਵੀ ਅੱਜ ਅੱਛਾ ਮੁਕਾਬਲਾ ਖੇਡ ਕੇ ਸਾਊਥ ਅਫਰੀਕਾ ਨੂੰ ਹਰਾ ਕੇ ਜਿਹੜਾ ਕਿ ਵਰਲਡ ਕੱਪ ਦੋ ਹਜ਼ਾਰ ਚੌਵੀ ਟਵੰਟੀ ਟਵੰਟੀ ਹੈਗਾ, ਇਹ ਭਾਰਤ ਦੀ ਝੋਲੀ ਵਿੱਚ ਆਏਗਾ ਜੀ। ਮੈਡਮ ਜੀ, ਇਹ ਪਤੰਗਾਂ ਬਣਾਉਂਦੇ ਅੱਠ ਦਿਨ ਹੋ ਗਏ ਨੇ ਜੀ। ਅੱਠ ਪਤੰਗਾਂ 'ਚ ਮੈਂ ਤੇ ਅੱਠ ਦਿਨਾਂ ਦੇ ਵਿੱਚ ਪਤੰਗਾਂ ਤਿਆਰ ਕੀਤੀਆਂ, ਗਿਆਰਾਂ ਪਤੰਗਾਂ। ਪਰ ਮੈਂ ਵੀ ਚਾਹੁੰਦਾ ਕਿ ਮੈਨੂੰ ਕੋਈ ਕ੍ਰਿਕਟ ਭਾਰਤੀ ਟੀ ਕ੍ਰਿਕਟ ਟੀਮ ਵੱਲੋਂ ਕੋਈ ਪ੍ਰਸ਼ੰਸਾ ਪੱਤਰ ਦਿੱਤਾ ਜਾਏ ਕਿ ਮੈਂ ਜੇਕਰ ਹਰ ਵਾਰੀ ਮੈਂ ਉਹਨਾਂ ਦੇ ਹੌਸਲੇ ਵਧਾਉਂਦਾ। ਹਾਲੇ ਤੱਕ ਜੀ ਮੇਰੇ ਅਠੱਤੀ ਨਾਮ ਰਿਕਾਰਡ ਦਰਜ ਹੋ ਚੁੱਕੇ ਨੇ, ਜਿਨ੍ਹਾਂ ਵਿੱਚੋਂ ਅਠਾਈ ਰਿਕਾਰਡ ਮੇਰੇ ਨੈਸ਼ਨਲ ਨੇ ਅਤੇ ਦਸ ਮੇਰੇ ਵਰਲਡ ਰਿਕਾਰਡ ਹੈ, ਜਿਨ੍ਹਾਂ ਵਿੱਚ Limca Book, India Book, Unique World Record, World Record India, Elite World Record ਵਰਗੇ ਰਿਕਾਰਡ ਸ਼ਾਮਿਲ ਹੈ।
Live Punjabi TV ਦੇਖ ਰਹੇ ਸਾਰੇ ਦਰਸ਼ਕਾਂ ਦਾ ਮੇਰੇ ਵੱਲੋਂ ਹਾਰਦਿਕ ਸਵਾਗਤ ਹੈ। ਅੱਜ ਭਾਰਤ ਦੇਸ਼ ਦਾ ਫਾਈਨਲ ਮੈਚ ਹੋਣ ਜਾ ਰਿਹਾ ਸਾਊਥ ਅਫਰੀਕਾ ਦੇ ਨਾਲ ਤੇ ਵੱਡੀ ਗਿਣਤੀ ਦੇ ਵਿੱਚ ਦੇਸ਼ ਭਰ ਦੇ ਵਿੱਚੋਂ ਬਾਹਰੋਂ ਜਿਹੜੀਆਂ ਵਿਸ਼ਿਸ ਆ ਰਹੀਆਂ ਨੇ, ਗੁੱਡ ਵਿਸ਼ਿਸ ਆ ਰਹੀਆਂ ਨੇ। ਉੱਥੇ ਹੀ ਅੰਮ੍ਰਿਤਸਰ ਤੋਂ ਜਗਮੋਹਨ ਕਨੋਜੀਆ, ਜਦੋਂ ਵੀ ਕੋਈ ਮੈਚ ਹੁੰਦਾ ਹੈ, ਵਰਲਡ ਕੱਪ ਹੁੰਦਾ ਹੈ, ਤਾਂ ਮਨੋਜ ਕਨੋਜੀਆ ਵੱਲੋਂ ਪਤੰਗਾਂ ਉੱਤੇ ਟੀਮ ਦੀਆਂ ਜਿਹੜੀਆਂ ਤਸਵੀਰਾਂ ਲਗਾ ਕੇ ਇੱਕ ਸ਼ੁਭ ਕਾਮਨਾਵਾਂ ਟੀਮ ਨੂੰ ਦਿੱਤੀਆਂ ਜਾਂਦੀਆਂ। ਜਗਮੋਹਨ ਕਨੋਜੀਆ ਜੀ ਸਾਡੇ ਨਾਲ ਮੌਜੂਦ ਨੇ, ਗੱਲਬਾਤ ਵੀ ਕਰਾਂਗੇ। ਜਗਮੋਹਨ ਜੀ, ਹਰ ਵਾਰ ਤੁਹਾਡੇ ਵੱਲੋਂ ਤਸਵੀਰਾਂ ਤਿਆਰ ਕੀਤੀਆਂ ਜਾਂਦੀਆਂ ਨੇ, ਖੂਬਸੂਰਤ ਤਸਵੀਰਾਂ ਤਿਆਰ ਕੀਤੀਆਂ ਜਾਂਦੀਆਂ ਪਤੰਗ ਦੇ। ਤੁਸੀਂ ਪਤੰਗ ਵੀ ਬਣਾਉਂਦੇ ਹੋ ਤੇ ਕ੍ਰਿਕਟ ਪ੍ਰੇਮੀ ਵੀ ਹੋ। ਕਿਸ ਤਰੀਕੇ ਨਾਲ ਮਨ ਦੇ ਵਿੱਚ ਆਉਂਦਾ ਕਿ ਮੈਂ ਇਸ ਤਰ੍ਹਾਂ ਟੀਮ ਦੇ ਲਈ ਕਰਾਂ?
ਸਾਰੇ ਦਰਸ਼ਕਾਂ ਨੂੰ ਮੇਰਾ ਨਮਸਕਾਰ ਜੀ। ਮੇਰਾ ਨਾਮ ਜਗਮੋਹਨ ਕਨੋਜੀਆ ਜੀ। ਇਹ ਜਿਹੜਾ ਵੈਸਟ ਇੰਡੀਜ਼ ਦੇ ਵਿੱਚ World Cup T twenty World Cup ਦੋ ਹਜ਼ਾਰ ਚੌਵੀ ਖੇਡਿਆ ਜਾ ਰਿਹਾ, ਉਹਦੇ ਵਿੱਚ ਅੱਜ ਭਾਰਤ, ਸਾਡੇ ਦੇਸ਼ ਭਾਰਤ ਦਾ ਮੁਕਾਬਲਾ ਸਾਊਥ ਅਫਰੀਕਾ ਨਾਲ ਹੈ। ਸਾਡੀ ਜਿਹੜੀ ਭਾਰਤ ਦੀ ਕ੍ਰਿਕਟ ਟੀਮ ਹੈ, ਬਹੁਤ ਅੱਛਾ ਪ੍ਰਦਰਸ਼ਨ ਕਰਕੇ ਸਾਰੇ ਮੈਚ ਲਗਾਤਾਰ ਜਿੱਤ ਕੇ ਅੱਜ ਫਾਈਨਲ ਦੇ ਮੁਕਾਮ 'ਤੇ ਪਹੁੰਚ ਚੁੱਕੀ ਹੈ ਅਤੇ ਅੱਜ ਉਹਨਾਂ ਦਾ ਜਿਹੜਾ ਮੁਕਾਬਲਾ ਸਾਊਥ ਅਫਰੀਕਾ ਨਾਲ ਹੋਣ ਜਾ ਰਿਹਾ, ਅਤੇ ਸਾਨੂੰ ਦੇਸ਼ ਵਾਸੀਆਂ ਨੂੰ ਅਤੇ ਕ੍ਰਿਕਟ ਪ੍ਰੇਮੀਆਂ ਨੂੰ ਇਹੀ ਆਸ ਹੈ ਕਿ ਜਿਸ ਤਰ੍ਹਾਂ ਉਹਨਾਂ ਨੇ ਸਾਰੇ ਮੁਕਾਬਲੇ ਅੱਛੇ ਜਿੱਤੇ ਨੇ, ਉਸ ਤਰ੍ਹਾਂ ਵੀ ਅੱਜ ਅੱਛਾ ਮੁਕਾਬਲਾ ਖੇਡ ਕੇ ਸਾਊਥ ਅਫਰੀਕਾ ਨੂੰ ਹਰਾ ਕੇ ਜਿਹੜਾ ਕਿ ਵਰਲਡ ਕੱਪ ਦੋ ਹਜ਼ਾਰ ਚੌਵੀ ਟਵੰਟੀ ਟਵੰਟੀ ਹੈਗਾ, ਇਹ ਭਾਰਤ ਦੀ ਝੋਲੀ ਵਿੱਚ ਆਏਗਾ ਜੀ।
ਜਗਮੋਹਨ ਜੀ, ਕਿੰਨੀਆਂ ਪਤੰਗਾਂ ਤਿਆਰ ਕੀਤੀਆਂ ਗਈਆਂ ਨੇ ਤੇ ਕਿੰਨਾ ਸਮਾਂ ਲੱਗ ਗਿਆ ਇਹਨਾਂ ਨੂੰ ਤਿਆਰ ਕਰਦੇ?
ਮੈਡਮ ਜੀ, ਇਹ ਪਤੰਗਾਂ ਬਣਾਉਂਦੇ ਅੱਠ ਦਿਨ ਹੋ ਗਏ ਨੇ ਜੀ। ਅੱਠ ਪਤੰਗਾਂ 'ਚ ਮੈਂ ਤੇ ਅੱਠ ਦਿਨਾਂ ਦੇ ਵਿੱਚ ਪਤੰਗਾਂ ਤਿਆਰ ਕੀਤੀਆਂ, ਗਿਆਰਾਂ ਪਤੰਗਾਂ, ਅਤੇ ਉਹਦੇ ਵਿੱਚ ਮੈਂ ਦੇਸ਼ ਜਿਹੜੀ ਟੀਮ ਇੰਡੀਆ ਦੇ ਸਾਰੇ ਖਿਡਾਰੀ ਨੇ, ਜਿਸ ਤਰ੍ਹਾਂ ਆਪਣਾ ਰੋਹਿਤ ਸ਼ਰਮਾ ਜੀ ਹੋ ਗਏ, ਵਿਰਾਟ ਕੋਹਲੀ ਜੀ ਹੋ ਗਏ, ਜਡੇਜਾ ਜੀ ਹੋ ਗਏ ਅਤੇ ਆਪਣੇ ਜਿਹੜੇ ਵਿਕਟ ਕੀਪਰ ਹੈਗੇ ਨੇ, ਬਹੁਤ ਅੱਛਾ ਉਹਨਾਂ ਨੇ ਪ੍ਰਦਰਸ਼ਨ ਕੀਤਾ ਪੰਤ ਜੀ। ਮੈਂ ਉਹਨਾਂ ਦੀਆਂ ਸਾਰੀਆਂ ਪਤੰਗਾਂ ਤਿਆਰ ਕੇ ਅਤੇ ਜਿਹੜੇ ਸਾਡੇ ਖਾਸ ਕਰਕੇ ਬਾਲਰ ਪੰਜਾਬ ਦੇ ਅਰਸ਼ਦੀਪ ਸਿੰਘ ਜੀ ਹੈਗੇ ਨੇ, ਉਹਨਾਂ ਦੀ ਮੈਂ ਤਸਵੀਰ ਲਗਾ ਕੇ ਪਤੰਗ ਤਿਆਰ ਕੀਤੀ ਅਤੇ ਉਹਨਾਂ ਨੂੰ ਮੈਂ ਸ਼ੁਭ ਕਾਮਨਾਵਾਂ ਦਿੱਤੀਆਂ ਕਿ ਅੱਜ ਬੋਲਿੰਗ ਦਾ ਅੱਛਾ ਪ੍ਰਦਰਸ਼ਨ ਕਰਕੇ ਇੱਕ ਵਾਰੀ ਟੀਮ ਨੂੰ ਢੇਰੀ ਢੇਰੀ ਕਰ ਦਿੱਤਾ ਜਾਏ ਸਾਊਥ ਅਫਰੀਕਾ ਨੂੰ।
ਤੇ ਜਿੰਨੀ ਹੋ ਸਕੇ ਕਿ ਵਰਲਡ ਕੱਪ ਜਿੱਤ ਕੇ ਸਾਡੀ ਭਾਰਤ ਦੀ ਝੋਲੀ ਵਿੱਚ ਪਾਇਆ ਜਾਏ।
ਲੱਗਦਾ ਨਹੀਂ ਹਰ ਵਾਰ ਤੁਸੀਂ ਟੀਮ ਇੰਡੀਆ ਦਾ ਹੌਸਲਾ ਵਧਾਉਂਦੇ ਹੋ, ਤਸਵੀਰਾਂ ਤਿਆਰ ਕਰਦੇ ਹੋ ਪਤੰਗਾਂ ਦੇ ਉੱਤੇ, ਤੇ ਉਹਨਾਂ ਨੂੰ ਵੀ ਤੁਹਾਡੇ ਲਈ ਪ੍ਰਸ਼ੰਸਾ ਪੱਤਰ ਤੁਹਾਡੇ ਲਈ ਜ਼ਰੂਰ ਇੱਕ ਵਾਰੀ ਜਾਰੀ ਕਰਨਾ ਚਾਹੀਦਾ, ਜ਼ਰੂਰ ਇੱਕ ਵਾਰੀ ਤੁਹਾਨੂੰ thank you ਕਰਨਾ ਚਾਹੀਦਾ।
ਜੀ ਜੀ ਬਿਲਕੁਲ ਜੀ, ਮੈਂ ਸੋਚਦਾ ਜੀ, ਵੈਸੇ ਮੈਂ ਹਾਲੇ ਤੱਕ ਯੁਵਰਾਜ ਸਿੰਘ ਜੀ ਨੂੰ ਵੀ ਮਿਲ ਚੁੱਕਿਆ, ਮੁਹੰਮਦ ਕੈਫ ਜੀ ਨੂੰ ਮਿਲ ਚੁੱਕਿਆ, ਹਰਭਜਨ ਸਿੰਘ ਜੀ ਨੂੰ ਵੀ ਮਿਲ ਗਿਆ, ਸਿੱਧੂ ਸਾਹਿਬ ਨੂੰ ਵੀ ਮਿਲ ਚੁੱਕੇ ਹਾਂ। ਪਰ ਮੈਂ ਵੀ ਚਾਹੁੰਦਾ ਕਿ ਮੈਨੂੰ ਕੋਈ ਕ੍ਰਿਕਟ ਭਾਰਤੀ ਟੀ ਕ੍ਰਿਕਟ ਟੀਮ ਵੱਲੋਂ ਕੋਈ ਪ੍ਰਸ਼ੰਸਾ ਪੱਤਰ ਦਿੱਤਾ ਜਾਏ ਕਿ ਮੈਂ ਜੇਕਰ ਹਰ ਵਾਰੀ ਮੈਂ ਉਹਨਾਂ ਦੇ ਹੌਸਲੇ ਵਧਾਉਂਦਾ ਅਤੇ ਮੈਂ ਉਹਨਾਂ ਵਾਸਤੇ ਮਿਹਨਤ ਕਰਦਾ, ਪਰ ਮੈਂ ਇੱਕ ਭਾਰਤ ਦੇ ਦੇਸ਼ ਦਾ ਹੈਗਾ ਅਤੇ ਭਾਰਤ ਪ੍ਰੇਮੀ ਹੈਗਾ, ਦੇਸ਼ ਪ੍ਰੇਮੀ ਹਾਂ। ਇਸ ਕਰਕੇ ਮੈਂ ਭਾਰਤ ਦਾ ਕੋਈ ਵੀ ਨੈਸ਼ਨਲ ਕੋਈ ਫੰਕਸ਼ਨ ਆਉਂਦਾ, ਮੈਂ ਪਤੰਗਾਂ ਬਣਾ ਕੇ ਸ਼ੁਭਕਾਮਨਾ ਅਤੇ ਵਧਾਈਆਂ ਦਿੰਦਾ। ਇਸ ਕਰਕੇ ਮੈਂ ਜਿਹੜੀਆਂ ਕ੍ਰਿਕਟ ਟੀਮ ਨੂੰ, ਜਿਹੜੀ ਟੀਮ ਇੰਡੀਆ ਨੂੰ ਵਧਾ ਸ਼ੁਭਕਾਮਨਾਵਾਂ ਦਿੱਤੀਆਂ ਕਿ ਅੱਜ ਦਾ ਜਿਹੜਾ ਮੈਚ ਜਿੱਤ ਕੇ, ਜਿਸ ਤਰ੍ਹਾਂ ਮਹਿੰਦਰ ਸਿੰਘ ਧੋਨੀ ਅਤੇ ਕਪਿਲ ਦੇਵ ਜੀ ਨੇ ਸਾਨੂੰ ਵਰਲਡ ਕੱਪ ਜਿਤਾ ਕੇ ਦਿੱਤਾ ਸੀਗਾ, ਉਸ ਤਰ੍ਹਾਂ ਇਹ ਵੀ ਜਿਹੜਾ ਵਰਲਡ ਕੱਪ ਜਿਤਾ ਕੇ ਸਾਡੀ ਭਾਰਤ ਦੀ ਝੋਲੀ 'ਚ ਪਾਉਣਗੇ ਜੀ।
ਜਗਮੋਹਨ ਜੀ, ਕਈ ਅਵਾਰਡ ਹਾਸਲ ਕੀਤੇ ਆ, ਕਿਸ ਕਿਸ ਚੀਜ਼ ਦੇ ਅਵਾਰਡ ਜਿਹੜੇ ਤੁਸੀਂ ਹਾਸਲ ਕਰ ਚੁੱਕੇ ਹੋ ਹੁਣ ਤੱਕ ਤੇ ਕਿੰਨੇ ਅਵਾਰਡ ਹਾਸਲ ਕਰ ਚੁੱਕੇ
ਹਾਲੇ ਤੱਕ ਜੀ ਮੇਰੇ ਅਠੱਤੀ ਨਾਮ ਰਿਕਾਰਡ ਦਰਜ ਹੋ ਚੁੱਕੇ ਨੇ, ਜਿਨ੍ਹਾਂ ਵਿੱਚੋਂ ਅਠਾਈ ਰਿਕਾਰਡ ਮੇਰੇ ਨੈਸ਼ਨਲ ਨੇ ਅਤੇ ਦਸ ਮੇਰੇ ਵਰਲਡ ਰਿਕਾਰਡ ਹੈ, ਜਿਨ੍ਹਾਂ ਵਿੱਚ Limca Book, India Book, Unique World Record, World Record India, Elite World Record ਵਰਗੇ ਰਿਕਾਰਡ ਸ਼ਾਮਿਲ ਹੈ। ਇਹਨਾਂ 'ਚ ਕੁਝ ਮੈਨੂੰ ਖੇਤੀਬਾੜੀ ਦੇ ਰਿਕਾਰਡ ਮਿਲੇ ਨੇ ਅਤੇ ਕੁਝ ਮੈਨੂੰ ਪਤੰਗਾਂ ਦੇ ਅਵਾਰਡ ਮਿਲੇ ਨੇ। ਇਹ 'ਚ ਮੈਂ ਆਪਣਾ ਸ਼ੌਂਕ ਪੂਰਾ ਕਰਦਾ। ਜਦੋਂ ਮੈਂ ਕੋਈ ਨਵੀਂ ਚੀਜ਼ ਬਣਾਉਂਦਾ, ਮੇਰਾ ਰਿਕਾਰਡ ਬਣਦਾ, ਮੈਂ ਸਰਟੀਫਿਕੇਟ ਬਣਾ ਕੇ ਆਪਣੀ ਦੀਵਾਰ 'ਤੇ ਟੰਗ ਦਿੰਦਾ ਅਤੇ ਮੈਂ ਆਪਣੀ ਜੀ ਪਤੰਗਾਂ ਦੀ ਪ੍ਰਦਰਸ਼ਨੀ ਬਾਰਾਂ ਮਹੀਨੇ ਲਗਾ ਕੇ ਰੱਖਦਾ ਜੀ।
ਹੋ? ਵੱਡੇ ਕ੍ਰਿ- ਕ੍ਰਿਕਟ ਪ੍ਰੇਮੀ ਹੋ ਤਾਂ ਕੀ ਲੱਗਦਾ ਅੱਜ ਦੀ ਟੀਮ ਕਿਸ ਤਰ੍ਹਾਂ ਦਾ ਪ੍ਰਦਰਸ਼ਨ ਜਿਹੜਾ ਕਰੇਗੀ?
ਦੇਖੋ ਜੀ, ਅੱਜ ਦਾ ਟੀਮ ਜਿਸ ਤਰ੍ਹਾਂ ਸਾਡੀ ਟੀਮ ਫੋਰਮ 'ਚ ਚੱਲ ਰਹੀ ਹੈ, ਸਾਡੇ ਜਿਹੜੇ ਵਿਰਾਟ ਕੋਹਲੀ ਜੀ ਹੈਗੇ ਉਹ ਥੋੜ੍ਹਾ ਸਾਨੂੰ ਮਿਊਸ ਕਰ ਰਹੇ ਨੇ, ਬਾਕੀ ਰੋਹਿਤ ਸ਼ਰਮਾ ਜੀ ਬਹੁਤ ਅੱਛਾ ਖੇਡ ਰਹੇ, ਪੰਤ ਜੀ ਬਹੁਤ ਅੱਛਾ ਖੇਡ ਰਹੇ, ਸੂਰਿਆ ਕੁਮਾਰ ਯਾਦਵ ਜੀ ਦੀ ਬੈਟਿੰਗ ਬਹੁਤ ਅੱਛੀ ਹੈ। ਉਸ ਤਰ੍ਹਾਂ ਸਾਰੇ ਜਿਹੜੇ ਸਾਡੇ ਓਪਨਰ ਬੈਟਸਮੈਨ ਹੈਗੇ ਨੇ, ਸਾਰੇ ਅੱਛੀ ਬੈਟਿੰਗ ਕਰਨਗੇ, ਅੱਛਾ ਪ੍ਰਦਰਸ਼ਨ ਕਰਨਗੇ ਅਤੇ ਸਾਡੀ ਸਕੋਰ ਲੰਬੀ ਜਾਏਗੀ। ਉਸ ਤੋਂ ਬਾਅਦ ਜਿਹੜੇ ਸਾਡੇ ਬਾਲਰ ਅਰਸ਼ਦੀਪ ਅਤੇ ਆਪਣੇ ਜਿਹੜੇ ਬੁਮਰਾ ਜੀ ਹੈਗੇ ਨੇ, ਇਹ ਬਾਲਿੰਗ ਦਾ ਅੱਛਾ ਪ੍ਰਦਰਸ਼ਨ ਕਰਨਗੇ, ਉਹ ਜਿਹੜੀ ਟੀਮ ਹੈ ਜਲਦੀ ਆਊਟ ਹੋ ਜਾਏਗੀ, ਥੋੜ੍ਹੇ ਸਕੋਰ 'ਤੇ ਸਿਮਟ ਜਾਏਗੀ। ਇਸ ਕਰਕੇ ਜਿਹੜਾ ਇਹਨਾਂ ਦਾ ਅੱਛੇ ਪ੍ਰਦਰਸ਼ਨ ਦੇ ਵੇਖ ਕੇ ਅਸੀਂ ਇਹੋ ਕਹਿੰਦੇ ਹਾਂ ਕਿ ਅੱਜ ਦਾ ਜਿਹੜਾ ਮੈਚ ਹੈ ਸਾਊਥ ਅਫਰੀਕਾ ਨੂੰ ਹਰਾ ਕੇ ਭਾਰਤ ਦੀ ਝੋਲੀ ਦੇ ਵਿੱਚ ਰੋਹਿਤ ਸ਼ਰਮਾ ਜੀ ਪਾਉਣਗੇ ਜੀ।
ਜੀ ਬਿਲਕੁਲ, ਇਹ ਸਨ ਅੰਮ੍ਰਿਤਸਰ ਤੋਂ ਜਗਮੋਹਨ ਕਨੋਜੀਆ ਜੀ, ਜਿਨ੍ਹਾਂ ਵੱਲੋਂ ਸ਼ੁਭਕਾਮਨਾਵਾਂ ਦਿੱਤੀਆਂ ਗਈਆਂ ਨੇ। ਪਤੰਗਾਂ ਉੱਤੇ ਫੋਟੋਆਂ ਲਗਾ ਕੇ ਵੱਡੀ ਗਿਣਤੀ ਦੇ ਵਿੱਚ ਜਿਹੜੀਆਂ ਪਤੰਗਾਂ ਤਿਆਰ ਕੀਤੀਆਂ ਗਈਆਂ ਨੇ ਤੇ ਹਰ ਵਾਰ ਜਦੋਂ ਵੀ ਵਰਲਡ ਕੱਪ ਹੁੰਦਾ ਤੇ ਇਹਨਾਂ ਵੱਲੋਂ ਸ਼ੁਭਕਾਮਨਾਵਾਂ ਇਸ ਤਰੀਕੇ ਨਾਲ ਦਿੱਤੀਆਂ ਜਾਂਦੀਆਂ ਤੇ ਇੱਕ ਹੌਸਲਾ ਵਧਾਇਆ ਜਾਂਦਾ ਟੀਮ ਇੰਡੀਆ ਦਾ ਤੇ ਦੁਨੀਆ ਭਰ ਦੇ ਵਿੱਚ ਇਹ ਤਸਵੀਰਾਂ ਜਿਹੜੀਆਂ ਦੇਖਣ ਨੂੰ ਮਿਲਦੀਆਂ ਨੇ। ਇਸ ਨਾਲ ਮੈਂ ਮਾਨਵ, Live Punjabi Tv, ਅੰਮ੍ਰਿਤਸਰ।
ਸਿਮਰਨ ਪ੍ਰੋਡਕਸ਼ਨ ਤੇ ਸਾਡਾ T V Lions Film Production House ਦੇ ਸਹਿਯੋਗ ਨਾਲ ਪੇਸ਼ ਕਰਦੇ ਨੇ ਜ਼ਫਰਨਾਮਾ ਫਤਿਹ ਦਾ ਪੱਤਰ। ਪੰਜਾਬ ਲੋਕ ਰੰਗ ਵੱਲੋਂ ਇਹ ਨਾਟਕ ਸੁਰਿੰਦਰ ਸਿੰਘ ਧਨੋਆ ਦੇ ਨਿਰਦੇਸ਼ਨਾਂ ਹੇਠ ਸਿਆਟਲ ਵਿੱਚ ਤਿੰਨ ਅਗਸਤ ਦਿਨ ਸ਼ਨੀਵਾਰ ਨੂੰ ਸ਼ਾਮੀ ਸਾਢੇ ਛੇ ਵਜੇ ਓਬਰਮ ਪਰਫਾਰਮਿੰਗ ਆਰਟਸ ਸੈਂਟਰ ਦੇ ਵਿੱਚ ਖੇਡਿਆ ਜਾਏਗਾ। ਵਧੇਰੇ ਜਾਣਕਾਰੀ ਜਾਂ ਟਿਕਟ ਲੈਣ ਦੇ ਲਈ ਸੰਪਰਕ ਕਰੋ ਸਿਮਰਨ ਸਿੰਘ ਪੰਜ ਇੱਕ ਪੰਜ ਛੇ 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 ਜ਼ੀਰੋ ਚਾਰ ਤਿੰਨ ਨੌਂ।
Live Punjabi T V ਹੁਣ ਭਾਰਤ ਵਿੱਚ Jio T V, Jio Fiber ਤੇ Tata Play ਤੇ ਵੀ ਦੇਖਿਆ ਜਾ ਸਕਦਾ ਹੈ। ਵਰਲਡ ਵਾਈਡ ਤੁਸੀਂ ਸਾਨੂੰ Amazon Fire T V, Daily Hunt ਤੇ eBaba ਤੇ ਦੇਖ ਸਕਦੇ ਹੋ। U S A, Canada, Australia, New Zealand ਤੇ ਯੂਰਪ ਦੇ ਹਰ ਵੱਡੇ I P T V platform ਤੇ ਦੇਖ ਸਕਦੇ ਹੋ। ਰੌਲੇ ਰੱਪੇ ਤੋਂ ਦੂਰ ਤੇ ਮੁੱਦੇ ਦੇ ਨੇੜੇ, Live Punjabi Tv.